ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਜਦ ਰਾਮਲੀਲਾ ਗਰਾਊਂਡ ਦਿੱਲੀ ਵਿੱਚ ਮਨਾਇਆ ਗਿਆ ਤਾਂ ਉਹਨਾਂ ਦਿਨਾਂ ਵਿੱਚ ਦੇਸ਼ ਅੰਦਰ ਐਮਰਜੰਸੀ ਲੱਗੀ ਹੋਈ ਸੀ। ਉੱਥੇ ਵਕਤੇ ਇੱਕ ਇੱਕ ਬੋਲ ਬਹੁਤ ਸੰਭਲ ਸੰਭਲ ਕੇ ਬੋਲ ਰਹੇ ਸਨ, ਮਤਾਂ ਕਿਤੇ ਬੋਲਣ ਵਿੱਚ ਕੋਈ ਗੜਬੜ ਨਾ ਹੋ ਜਾਏ ਤੇ ਅਸੀਂ ਪਕੜੇ ਜਾਈਏ। ਦੇਸ਼ ਵਿੱਚ ਹਾਲਾਤ ਹੀ ਇਸ ਤਰ੍ਹਾਂ ਦੇ ਸਨ। ਖੈਰ, ਉਸ ਰਾਮਲੀਲਾ ਗਰਾਊਂਡ ਵਿੱਚ ਕੁਝ ਚੰਦ ਅੱਖਰ ਉੱਥੋਂ ਦੀ ਫਿਜ਼ਾ ਤੇ ਉੱਥੋਂ ਦੀ ਹਵਾ ਨੇ ਮੈਨੂੰ ਵੀ ਦਿੱਤੇ, ਮੈਂ ਫਿਰ ਬੋਲ ਦਿੱਤੇ। ਅਖਬਾਰੀ ਰਿਪੋਰਟਰਾਂ ਦੇ ਅਨੁਸਾਰ ਉਸ ਸਮੇਂ ਇਕੱਠ ਦੀ ਗਿਣਤੀ ਇਹ ਛਾਪੀ ਕਿ ਘੱਟ ਤੋਂ ਘੱਟ ਇੱਥੇ ਬਾਈ ਲੱਖ ਮਨੁੱਖਾਂ ਦਾ ਇਕੱਠ ਹੈ, ਇਸ ਤੋਂ ਘੱਟ ਨਹੀਂ ਹੋਣਗੇ। ਉਸ ਵਕਤ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਇਸ ਸਟੇਜ 'ਤੇ ਪਹੁੰਚੀ ਤਾਂ ਇਹ ਜਦ ਦੂਰ ਤੱਕ ਸੰਗਤਾਂ ਨੂੰ ਦੇਖਦੀ ਹੈ ਤੇ ਫਿਰ ਕਹਿੰਦੀ ਹੈ ਕਿ ਮੈਂ ਤਾਂ ਦੂਰਬੀਨ ਲਿਆਈ ਨਹੀਂ ਹਾਂ ਤੇ ਸਾਰੀ ਸੰਗਤ ਮੈਨੂੰ ਦਿਸਦੀ ਨਹੀਂ ਪਈ, ਇੰਨੀ ਜ਼ਿਆਦਾ ਸੰਗਤ ਹੈ ਤੇ ਜੋ ਮੈਨੂੰ ਪਤਾ ਹੁੰਦਾ ਤਾਂ ਮੈਂ ਦੂਰਬੀਨ ਲਿਆਉਣੀ ਸੀ। ਉਹਦੇ ਕੋਲ ਪ੍ਰਿੰਸੀਪਲ ਸਤਬੀਰ ਸਿੰਘ ਬੈਠੇ ਹੋਏ ਸਨ। ਉਹਨਾਂ ਦੇ ਮੂੰਹੋਂ ਨਿਕਲ ਗਿਆ ਕਿ ਸਾਨੂੰ ਦੂਰਬੀਨ ਨਾਲ ਨਾ ਦੇਖੋ, ਉਂਝ ਹੀ ਨੇੜਿਓਂ ਵੇਖਣ ਦੀ ਕੋਸ਼ਿਸ਼ ਕਰੋ। ਐਕਚੁਅਲੀ ਉਹਨਾਂ ਨੇ ਕਟਾਕਸ਼ ਕਰ ਦਿੱਤਾ, ਕਿਉਂਕਿ ਹੁਣ ਤੱਕ ਕਾਫੀ ਸਮਾਂ ਹੋ ਗਿਆ ਹੈ ਸਾਨੂੰ ਦੂਰਬੀਨ ਨਾਲ ਵੇਖਦਿਆਂ ਵੇਖਦਿਆਂ, ਕਦੇ ਸਾਨੂੰ ਨੇੜੇ ਵੇਖਣ ਦੀ ਕੋਸ਼ਿਸ਼ ਕਰੋ, ਵੇਖੋ ਤਾਂ ਸਹੀ ਕਿ ਕਿਸ ਨੇ ਇਸ ਜਨੇਊ ਨੂੰ ਬਚਾਇਆ ਹੈ, ਕਿਸ ਨੇ ਇਸ ਤਿਲਕ ਨੂੰ ਬਚਾਇਆ, ਕਿਸ ਨੇ ਡਿੱਗਦੇ ਹੋਏ ਮੰਦਰਾਂ ਨੂੰ ਬਚਾਇਆ ਜਿਹੜੇ ਢਹਿ ਢੇਰੀ ਹੋ ਰਹੇ ਸਨ।